ਬੁਲੇਟਿਨ 'ਚ ਮੁੜ ਤੋਂ ਤੁਹਾਡਾ ਸਵਾਗਤ ਹੈ। ਸ਼ਹੀਦੀ ਸ਼ਤਾਬਦੀ ਮੌਕੇ ਸਪੈਸ਼ਲ ਟ੍ਰੇਨਾਂ ਨੂੰ ਲੈ ਕੇ ਰਵਨੀਤ ਸਿੰਘ ਬਿੱਟੂ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਸਪੈਸ਼ਲ ਟ੍ਰੇਨਾਂ ਚਲਾਉਣ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਦਰਅਸਲ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਦੇ ਵੱਲੋਂ ਇਹ ਮੰਗ ਕੀਤੀ ਗਈ ਸੀ ਕਿ ਸ਼ਹੀਦੀ ਸ਼ਤਾਬਦੀ ਦੇ ਮੌਕੇ ਤੇ ਵਿਸ਼ੇਸ਼ ਟ੍ਰੇਨਾਂ ਚਲਾਈਆਂ ਜਾਣ, ਸਪੈਸ਼ਲ ਟ੍ਰੇਨਾਂ ਚਲਾਈਆਂ ਜਾਣ ਸ਼੍ਰੀ Anandpur Sahib ਦੇ ਲਈ ਵੱਖ-ਵੱਖ ਥਾਵਾਂ ਤੋਂ। ਤਾਂ ਹੁਣ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਇਸ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਸ਼੍ਰੀ Anandpur Sahib ਨੂੰ ਸਪੈਸ਼ਲ ਟ੍ਰੇਨਾਂ ਚਲਾਉਣ ਦੀ ਇਹ ਮੰਗ ਕੀਤੀ ਗਈ ਸੀ ਤੇ ਰਵਨੀਤ ਸਿੰਘ ਬਿੱਟੂ ਨੇ ਜਾਣਕਾਰੀ ਦਿੱਤੀ ਹੈ ਕਿ ਕੇਂਦਰੀ ਰੇਲ ਮੰਤਰੀ ਅਤੇ ਇਸ ਵੇਲੇ ਜੋ ਚਿੱਠੀ ਲਿਖੀ ਗਈ ਸੀ ਉਸ ਨੂੰ ਲੈ ਕੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਦਰਅਸਲ ਕੈਬਨਿਟ ਮੰਤਰੀ ਹਰਜੋਤ ਬੈਂਸ ਨੇ ਮੰਗ ਕੀਤੀ ਸੀ, ਜਿਸ ਤੋਂ ਬਾਅਦ ਅੱਜ ਜਦੋਂ ਰਵਨੀਤ ਸਿੰਘ ਬਿੱਟੂ ਨੂੰ ਇਸ ਸੰਬੰਧੀ ਸਵਾਲ ਹੋਇਆ ਤਾਂ ਉਹਨਾਂ ਕਿਹਾ ਕਿ ਸ਼ਹੀਦੀ ਸ਼ਤਾਬਦੀ ਮੌਕੇ ਵਿਸ਼ੇਸ਼ ਟ੍ਰੇਨਾਂ ਚਲਾਈਆਂ ਜਾਣਗੀਆਂ ਤੇ ਇਸ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ।
ਮੈਨੂੰ ਇਹ ਚਿੱਠੀ ਮਿਲ ਗਈ ਆ ਸਾਡੇ ਜਿਹੜੇ ਉੱਥੇ ਦੇ ਮੰਤਰੀ ਨੇ, ਉੱਥੇ ਦੇ ਐਮ ਐਲ ਏ ਨੇ, ਮੰਤਰੀ ਤਾਂ ਬੈਂਸ ਸਾਹਿਬ, ਬਹੁਤ ਉਹਨਾਂ ਦਾ ਮੈਂ ਇਸ ਗੱਲ ਤੇ ਧੰਨਵਾਦੀ ਹਾਂ ਵੀ ਉਹਨਾਂ ਨੇ ਪੰਜਾਬ ਦੇ ਉਸ ਇਲਾਕਾ ਜਿੱਥੋਂ ਮੈਨੂੰ ਵੀ ਮੌਕਾ ਮਿਲਿਆ Anandpur Sahib ਤੋਂ ਐਮਪੀ, ਜੋ ਵੀ ਹੋਊਗਾ ਜਿਵੇਂ ਵੀ ਉਹ ਕਹਿਣਗੇ, ਇਸ ਗੱਲ 'ਚ ਕੋਈ ਸਿਆਸਤ ਨਹੀਂ। ਗੁਰੂ ਦੇ ਨਾਂ ਤੇ ਜਦੋਂ ਇੱਕ ਪੰਜਾਬੀ ਬੈਠਾ ਹੋਵੇ ਕੋਈ ਕਮੀ ਰਹਿਣ ਨਹੀਂ ਦਿੰਦੇ। ਮੈਂ ਉਹਨਾਂ ਨਾਲ ਆਪ ਗੱਲ ਵੀ ਕਰੂੰ। ਉਦੋਂ ਪਹਿਲਾਂ ਵੀ ਮੈਂ ਐਸਜੀਪੀਸੀ ਵਾਲੇ, ਹਰਿਆਣਾ ਗੁਰਦੁਆਰਾ ਕਮੇਟੀ ਝੀਂਡਾ ਸਾਹਿਬ, ਦਿੱਲੀ ਵਾਲੇ, ਸਾਡੇ ਜਿਹੜੇ ਖਾਲਸਾ ਚੀਫ ਦੀਵਾਨ ਵਾਲੇ, ਸਾਰੇ ਮੈਂ ਇੱਕ ਵਾਰ ਬੁਲਾ ਕੇ ਗੱਲ ਕਰ ਚੁੱਕਿਆ ਹਾਂ। ਉਹ ਸਾਰਾ ਤਿਆਰ ਹੋ ਰਿਹਾ ਹੈ ਖਾਕਾ ਵੀ ਕਿਸ ਤਰੀਕੇ ਨਾਲ ਗੁਰੂ ਮਹਾਰਾਜ ਦੇ ਉਹ ਪਵਿੱਤਰ ਦਿਨਾਂ 'ਚ ਕਿੰਨੇ ਦਿਨ ਸਪੈਸ਼ਲ ਟ੍ਰੇਨਾਂ ਚੱਲਣੀਆਂ ਚਾਹੀਦੀਆਂ, ਕਿੱਥੋਂ ਕਿੰਨੀਆਂ ਚੱਲਣੀਆਂ ਚਾਹੀਦੀਆਂ, ਰੇਲਵੇ ਸਟੇਸ਼ਨਸ ਤੇ ਕੀ ਗੁਰੂਆਂ ਦੇ ਬਾਰੇ ਉਹਨਾਂ ਦੀ ਬਾਣੀ, ਉਹਨਾਂ ਦੇ ਤੋਂ ਕਿਹੜੀਆਂ ਚੰਗੀਆਂ ਉੱਥੇ ਚੱਲ ਸਕਣ, ਮਨੁੱਖਤਾ ਤੇ ਮਾਨਵਤਾ ਤੇ ਜਿਹੜੀਆਂ ਉਹਨਾਂ ਨੇ ਗੱਲਾਂ ਕੀਤੀਆਂ ਉਹ ਅਸੀਂ ਹਾਈਲਾਈਟ ਕਰ ਸਕੀਏ। ਇਹ ਸਾਰੀਆਂ ਗੱਲਾਂ ਜਿਹੜੀਆਂ ਇਹ ਆਪਾਂ ਨੂੰ ਸਟੇਸ਼ਨਸ ਤੇ ਅਸੀਂ ਉਹ ਬਣਾ ਰਹੇ ਹਾਂ, ਮਹਿਕਮੇ ਨੂੰ ਕਿਹਾ ਗਿਆ ਏ, ਪਰ ਜਿਹੜੀ ਉਹਨਾਂ ਨੇ ਸੁਝਾਅ ਦਿੱਤਾ ਹੈ ਹੋਰ ਵੀ ਉਹਨੂੰ ਕਿਸ ਤਰੀਕੇ ਨਾਲ ਚੰਗੀ ਤਰ੍ਹਾਂ ਹੋ ਸਕਦਾ ਹੈ ਉਹਨੂੰ ਕੀਤਾ ਜਾਵੇ।
ਤੇ ਇਸ ਦੇ ਨਾਲ ਹੀ ਰਵਨੀਤ ਸਿੰਘ ਬਿੱਟੂ ਦਾ ਇੱਕ ਵੱਡਾ ਹੋਰ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ ਅਕਾਲੀ ਬੀਜੇਪੀ ਗੱਠਜੋੜ ਕਰਨ ਤੋਂ ਕੋਰੀ ਨਾਂਹ ਕਰ ਦਿੱਤੀ ਗਈ ਹੈ। ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਬੇਅਦਬੀਆਂ ਵਾਲਿਆਂ ਦੇ ਨਾਲ ਕੋਈ ਸਮਝੌਤਾ ਨਹੀਂ ਹੋਏਗਾ ਅਤੇ ਬੀਜੇਪੀ ਪੰਜਾਬ ਦੀਆਂ ਸਾਰੀਆਂ ਇੱਕ ਸੌ ਸਤਾਰਾਂ ਸੀਟਾਂ ਤੇ ਇਕੱਲਿਆਂ ਚੋਣ ਲੜੇਗੀ। ਬੀਜੇਪੀ ਇੱਕ ਸੌ ਸਤਾਰਾਂ ਦੀਆਂ ਇੱਕ ਸੌ ਸਤਾਰਾਂ ਵਿਧਾਨ ਸਭਾ ਤੇ ਆਪਣੇ ਉਮੀਦਵਾਰ ਉਤਾਰੇਗੀ। ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਅਸੀਂ ਬੇਅਦਬੀਆਂ ਦੇ ਦੋਸ਼ੀਆਂ ਦੇ ਨਾਲ ਨਹੀਂ ਜਾਵਾਂਗੇ ਅਤੇ ਨਸ਼ੇ ਦੇ ਸੌਦਾਗਰਾਂ ਦੇ ਨਾਲ ਕੋਈ ਗੱਲਬਾਤ ਨਹੀਂ ਹੋਵੇਗੀ। ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਵੀ ਰਵਨੀਤ ਸਿੰਘ ਬਿੱਟੂ ਨੇ ਜਿੱਤ ਦਾ ਦਾਅਵਾ ਕੀਤਾ ਹੈ। ਦੱਸ ਦਈਏ ਕਿ ਇੱਕ ਵਾਰ ਫੇਰ ਜਿਹੜੀਆਂ ਅਟਕਲਾਂ ਚੱਲ ਰਹੀਆਂ ਸੀ, ਬਹੁਤ ਵਾਰ ਇਸ ਤਰ੍ਹਾਂ ਦੀਆਂ ਅਟਕਲਾਂ ਚੱਲਦੀਆਂ ਨੇ, ਉਸ ਤੇ ਵਿਰਾਮ ਲਾਉਂਦੇ ਨਜ਼ਰ ਆਏ ਨੇ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਕਿ ਅਕਾਲੀ ਬੀਜੇਪੀ ਗੱਠਜੋੜ ਨਹੀਂ ਹੋਏਗਾ, ਕਿਉਂਕਿ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਅਸੀਂ ਬੇਅਦਬੀ ਕਰਨ ਵਾਲਿਆਂ ਨਾਲ, ਬੇਅਦਬੀ ਵਾਲਿਆਂ ਨਾਲ ਕੋਈ ਸਮਝੌਤਾ ਨਹੀਂ ਕਰਾਂਗੇ, ਅਸੀਂ ਇਕੱਲਿਆਂ ਲੜਾਂਗੇ।
ਸੌ ਸਤਾਰਾਂ ਸੀਟਾਂ ਤੇ ਆਪਣੇ ਸ਼ੇਰ ਕੈਂਡੀਡੇਟ ਲੜਾਊਗੀ। ਜੇ ਅਸੀਂ ਇਹੀ ਗੱਲਾਂ ਕਰਨੀਆਂ ਹੋਣੀਆਂ ਤੇ ਫਿਰ ਬੇਅਦਬੀ ਵਾਲੇ ਲੋਕ ਜਿਹੜੇ ਉਹਨਾਂ ਨੂੰ ਨਾਲ ਜੋੜ ਕੇ ਅਸੀਂ ਬੇਅਦਬੀਆਂ ਦੇ ਉਹ ਦੋਸ਼ੀਆਂ ਨੂੰ ਨਾਲ ਲਾਉਣਾ, ਜਿਹਨੂੰ ਵੀਹ ਸਾਲ ਨਸ਼ੇ ਦੇ ਸੁਦਾਗਰ ਕਹਿੰਦੇ ਰਹੇ, ਕਈ ਇਤਰਾਜ਼ ਕਰਦੇ ਇਸ ਗੱਲ ਦਾ, ਕਿਹੜੇ ਮੂੰਹ ਨਾਲ ਜਾਵਾਂਗੇ ਅਸੀਂ ਜੀ ਰਲ ਕੇ? ਇਸ ਕਰਕੇ ਤੁਸੀਂ ਇੱਕ ਸੌ ਸਤਾਰਾਂ ਦੇ ਸਤਾਰਾਂ ਸੀਟਾਂ ਤੇ ਆਪਾਂ ਇਲੈਕਸ਼ਨ ਲੜਨੀ ਆ ਤੇ ਆ ਕਿਸੇ ਦੇ ਮੋਢਿਆਂ ਦੀ ਲੋੜ ਨਹੀਂ। ਇਸ ਕਰਕੇ ਬੇਫਿਕਰ ਹੋ ਕੇ, ਤਕੜੇ ਹੋ ਕੇ ਆਪਾਂ ਕੰਮ ਕਰਨਾ ਹੈ। ਸ਼ੁਰੂਆਤ ਹੋ ਗਈ ਆ, ਤਰਨ ਤਾਰਨ ਤੋਂ ਪਤਾ ਲੱਗ ਜਾਊਗਾ, ਚਾਹੇ ਮਾਝੇ ਦੀ ਸੀਟ ਆ, ਕਿਸ ਤਰੀਕੇ ਨਾਲ ਬੀਜੇਪੀ ਉੱਥੋਂ ਵੋਟਾਂ ਲਏਗੀ। ਬਿਲਕੁਲ ਬੀਜੇਪੀ ਇੱਕ ਸੌ ਸਤਾਰਾਂ ਸੀਟਾਂ ਤੇ। ਫਿਰ ਤੁਸੀਂ ਕਹੋਗੇ ਵੀ ਇਹ ਗੱਲ, ਇਹ ਬਿਲਕੁਲ ਕਲੈਰਿਟੀ ਆ, ਪਾਰਟੀ ਇੱਕ ਸੌ ਸਤਾਰਾਂ ਸੀਟਾਂ ਤੇ ਤਿਆਰੀ ਕਰ ਰਹੀ ਹੈ। ਜਾਂ ਤਰਨ ਤਾਰਨ ਵਰਗੀ ਸੀਟ ਤਾਂ ਅਸੀਂ ਲੜ ਰਹੇ ਹਾਂ, ਤੁਸੀਂ ਸਮਝੌਤੇ ਦੀ ਗੱਲ ਕਰ ਰਹੇ ਹੋ। ਬਿਲਕੁਲ ਬੀਜੇਪੀ ਇੱਕ ਸੌ ਸਤਾਰਾਂ ਸੀਟਾਂ ਤੇ। ਫਿਰ ਤੁਸੀਂ ਕਹੋਗੇ ਵੀ ਇਹ ਗੱਲ, ਇਹ ਬਿਲਕੁਲ ਕਲੈਰਿਟੀ ਆ, ਪਾਰਟੀ ਇੱਕ ਸੌ ਸਤਾਰਾਂ ਸੀਟਾਂ ਤੇ ਤਿਆਰੀ ਕਰ ਰਹੀ ਹੈ। ਜਾਂ ਤਰਨ ਤਾਰਨ ਵਰਗੀ ਸੀਟ ਤਾਂ ਅਸੀਂ ਲੜ ਰਹੇ ਹਾਂ, ਤੁਸੀਂ ਸਮਝੌਤੇ ਦੀ ਗੱਲ ਕਰ ਰਹੇ ਹੋ।
ਤੇ ਪੰਜਾਬ ਦੇ ਵਿੱਚ ਪਰਾਲੀ ਸਾੜਨ ਦੇ ਮਾਮਲੇ ਮੁੜ ਤੋਂ ਵਧਣ ਲੱਗੇ ਨੇ। ਪਿਛਲੇ ਤਿੰਨ ਦਿਨਾਂ ਦੇ ਵਿੱਚ ਤੀਹ ਫੀਸਦ ਤੋਂ ਵੱਧ ਮਾਮਲੇ ਪਰਾਲੀ ਸਾੜਨ ਦੇ ਸਾਹਮਣੇ ਆ ਚੁੱਕੇ ਨੇ। ਬੀਤੇ ਦਿਨ ਵੀ ਪੰਜਾਬ ਦੇ ਵਿੱਚ ਪਰਾਲੀ ਸਾੜਨ ਦੇ ਦਸ ਨਵੇਂ ਕੇਸ ਸਾਹਮਣੇ ਆਏ ਨੇ। ਫਿਰੋਜ਼ਪੁਰ ਦੇ ਵਿੱਚ ਚਾਰ ਥਾਵਾਂ ਤੇ ਤੇ ਅੰਮ੍ਰਿਤਸਰ ਅਤੇ ਤਰਨਤਾਰਨ ਦੇ ਵਿੱਚ ਤਿੰਨ ਤਿੰਨ ਥਾਵਾਂ ਤੇ ਪਰਾਲੀ ਸਾੜੀ ਗਈ ਹੈ। ਹੁਣ ਤੱਕ ਪੰਜਾਬ ਦੇ ਵਿੱਚ ਪਰਾਲੀ ਸਾੜਨ ਦੇ ਕੁੱਲ ਇੱਕ ਸੌ ਛੱਬੀ ਕੇਸ ਸਾਹਮਣੇ ਆ ਚੁੱਕੇ ਨੇ, ਜਿਨ੍ਹਾਂ ਦੇ ਵਿੱਚ ਜੁਰਮਾਨਾ ਹੋਇਆ ਹੈ, ਜਿਨ੍ਹਾਂ ਦੇ ਵਿੱਚ ਕਾਰਵਾਈ ਕੀਤੀ ਗਈ ਹੈ। ਤਾਂ ਲਗਾਤਾਰ ਪਰਾਲੀ ਸਾੜਨ ਦੇ ਮਾਮਲੇ ਸਾਹਮਣੇ ਆ ਰਹੇ ਨੇ। ਹਾਲਾਂਕਿ ਇਸ ਵਾਰ ਕਾਫੀ ਸਖਤੀ ਵਰਤੀ ਜਾ ਰਹੀ ਹੈ। ਸੁਪਰੀਮ ਕੋਰਟ ਦੇ ਵੱਲੋਂ ਵੀ ਟਿੱਪਣੀ ਕੀਤੀ ਗਈ ਸੀ ਕਿ ਪਰਾਲੀ ਸਾੜਨ ਵਾਲਿਆਂ ਤੇ ਕਾਰਵਾਈ ਕਿਉਂ ਨਹੀਂ ਕਰਦੀ ਸਰਕਾਰ, ਕਿਉਂ ਨਹੀਂ ਗ੍ਰਿਫਤਾਰ ਕਰ ਲੈਂਦੀ, ਜਿਸ ਤੇ ਤਿੱਖਾ ਰੋਸ ਵੀ ਪ੍ਰਗਟ ਕੀਤਾ ਗਿਆ ਸੀ ਕਿਸਾਨ ਜਥੇਬੰਦੀਆਂ ਦੇ ਵੱਲੋਂ। ਤੇ ਹੁਣ ਇੱਕ ਵਾਰ ਫੇਰ ਪੰਜਾਬ ਦੇ ਵਿੱਚ ਪਰਾਲੀ ਸਾੜਨ ਦੇ ਮਾਮਲੇ ਵਧੇ ਨੇ। ਪਿਛਲੇ ਤਿੰਨ ਦਿਨਾਂ ਦੇ ਵਿੱਚ ਹੀ ਤੀਹ ਪਰਸੈਂਟ ਤੋਂ ਵੱਧ ਮਾਮਲੇ ਸਾਹਮਣੇ ਆ ਚੁੱਕੇ ਨੇ ਪਰਾਲੀ ਸਾੜਨ ਦੇ, ਅਤੇ ਕੱਲ ਵੀ ਦਸ ਥਾਵਾਂ ਤੇ ਪਰਾਲੀ ਸਾੜੀ ਗਈ ਜਿਨ੍ਹਾਂ ਤੇ ਕਾਰਵਾਈ ਹੋਈ ਹੈ। ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਚਾਰ ਥਾਵਾਂ ਤੇ, ਅੰਮ੍ਰਿਤਸਰ ਅਤੇ ਤਰਨਤਾਰਨ ਦੇ ਵਿੱਚ ਤਿੰਨ ਤਿੰਨ ਥਾਵਾਂ ਤੇ ਪਰਾਲੀ ਸਾੜੀ ਗਈ ਹੈ। ਤੇ ਉਧਰ ਹੜ੍ਹਾਂ ਨਾਲ ਪ੍ਰਭਾਵਿਤ ਕਿਸਾਨਾਂ ਨੂੰ ਅੱਜ ਤੋਂ ਮੁਫਤ ਬੀਜ ਮਿਲਣ ਜਾ ਰਹੇ ਨੇ। ਪੰਜ ਏਕੜ ਤੋਂ ਘੱਟ ਜ਼ਮੀਨ ਵਾਲੇ ਕਿਸਾਨਾਂ ਨੂੰ ਮੁਫਤ ਬੀਜ ਮਿਲਣਗੇ। ਕਣਕ ਦੀ ਫਸਲ ਬੀਜਣ ਦੇ ਲਈ ਇਹ ਮੁਫਤ ਬੀਜ ਦਿੱਤੇ ਜਾਣੇ ਨੇ ਤੇ ਆਨਲਾਈਨ ਰਜਿਸਟ੍ਰੇਸ਼ਨ ਤੋਂ ਦੇ ਨਾਲ ਇਸ ਦਾ ਲਾਭ ਲਿਆ ਜਾ ਸਕਦਾ ਹੈ। ਭਾਵ ਕਿ ਜੇ ਕੋਈ ਕਿਸਾਨ ਹੈ ਜਿਸ ਦੇ ਕੋਲ ਪੰਜ ਏਕੜ ਜ਼ਮੀਨ ਹੈ ਜਾਂ ਪੰਜ ਏਕੜ ਤੋਂ ਘੱਟ ਜ਼ਮੀਨ ਹੈ, ਉਹ ਆਨਲਾਈਨ ਜਾਵੇ, ਰਜਿਸਟ੍ਰੇਸ਼ਨ ਕਰਵਾਵੇ, ਜਿਸ ਤੋਂ ਬਾਅਦ ਉਸ ਨੂੰ ਕਣਕ ਦਾ ਫ੍ਰੀ ਬੀਜ ਮਿਲ ਸਕੇਗਾ। ਕਿਸਾਨਾਂ ਦੇ ਲਈ ਕਰਜ਼ਾ ਅਦਾਇਗੀ ਦੀ ਤਾਰੀਖ ਦੇ ਵਿੱਚ ਵੀ ਵਾਧਾ ਕੀਤਾ ਗਿਆ ਸੀ, ਕਿਉਂਕਿ ਹੜ੍ਹਾਂ ਦੇ ਕਾਰਨ ਵੱਡੇ ਪੱਧਰ ਤੇ ਫਸਲਾਂ ਪ੍ਰਭਾਵਿਤ ਹੋਈਆਂ ਨੇ, ਜਿਸ ਕਰਕੇ ਸਰਕਾਰ ਨੇ ਇਹ ਐਲਾਨ ਕੀਤਾ ਸੀ। ਹੁਣ ਕਿਸਾਨ ਤੀਹ ਜੂਨ ਦੋ ਹਜ਼ਾਰ ਛੱਬੀ ਤੱਕ ਆਪਣੇ ਕਰਜ਼ੇ ਦੀ ਅਦਾਇਗੀ ਕਰ ਸਕਦੇ ਨੇ। ਪਹਿਲਾਂ ਇਕੱਤੀ ਜਨਵਰੀ ਦੋ ਹਜ਼ਾਰ ਛੱਬੀ ਤੱਕ ਦੀ ਆਖਰੀ ਤਾਰੀਖ ਸੀ, ਤਾਂ ਆਖਰੀ ਤਾਰੀਖ ਵਧਾ ਦਿੱਤੀ ਗਈ ਹੈ, ਛੇ ਮਹੀਨੇ ਅੱਗੇ ਪਾ ਦਿੱਤੀ ਗਈ ਹੈ, ਕੋਈ ਵਿਆਜ ਨਹੀਂ ਲੱਗੇਗਾ। ਜਿਨ੍ਹਾਂ ਨੇ ਕਰਜ਼ਾ ਮੋੜਨਾ ਸੀ ਇਕੱਤੀ ਜਨਵਰੀ ਦੋ ਹਜ਼ਾਰ ਛੱਬੀ ਤੱਕ, ਉਹ ਹੁਣ ਇਸ ਕਰਜ਼ੇ ਦੀ ਅਦਾਇਗੀ ਤੀਹ ਜੂਨ ਦੋ ਹਜ਼ਾਰ ਛੱਬੀ ਤੱਕ ਕਰ ਸਕਣਗੇ। ਵੱਡਾ ਫੈਸਲਾ ਸਰਕਾਰ ਦਾ। ਇਸ ਦੇ ਨਾਲ ਹੀ ਪੰਜ ਏਕੜ ਤੋਂ ਘੱਟ ਜ਼ਮੀਨ ਵਾਲੇ ਕਿਸਾਨਾਂ ਨੂੰ ਮੁਫਤ ਬੀਜ ਦਾ ਵੀ ਲਾਭ ਮਿਲੇਗਾ। ਕਣਕ ਦੀ ਬਿਜਾਈ ਹੋਣੀ ਆ ਆਉਣ ਵਾਲੇ ਦਿਨਾਂ ਦੇ ਵਿੱਚ, ਪਰ ਇਸ ਦੇ ਲਈ ਰਜਿਸਟ੍ਰੇਸ਼ਨ ਕਰਵਾਉਣੀ ਪੈਣੀ ਹੈ। ਤੁਹਾਨੂੰ ਆਪਣਾ ਰਿਕਾਰਡ ਦੇਣਾ ਪੈਣਾ ਕਿ ਮੇਰੇ ਕੋਲੇ ਪੰਜ ਏਕੜ ਜਾਂ ਪੰਜ ਏਕੜ ਤੋਂ ਘੱਟ ਜ਼ਮੀਨ ਹੈ, ਉਸ ਦੇ ਲਈ ਆਨਲਾਈਨ ਰਜਿਸਟ੍ਰੇਸ਼ਨ, ਜਿਸ ਤੋਂ ਬਾਅਦ ਕਣਕ ਦਾ ਬੀਜ ਤੁਸੀਂ ਹਾਸਲ ਕਰ ਸਕੋਗੇ। ਤੇ ਉਧਰ ਤਰਨਤਾਰਨ ਜ਼ਿਮਨੀ ਚੋਣ ਦੇ ਲਈ ਵੀ ਅਖਾੜਾ ਹੁਣ ਭਖਦਾ ਜਾ ਰਿਹਾ। ਤਰਨਤਾਰਨ ਜ਼ਿਮਨੀ ਚੋਣ ਨੂੰ ਲੈ ਕੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਰਾਜਾ ਵੜਿੰਗ ਨੇ ਕਿਹਾ ਕਿ ਸਾਨੂੰ ਹਿੰਦੁਸਤਾਨ ਚਾਹੀਦਾ ਏ, ਖਾਲਿਸਤਾਨ ਨਹੀਂ। ਰਾਜਾ ਵੜਿੰਗ ਨੇ ਇਹ ਵੀ ਕਿਹਾ ਕਿ ਹੁਣ ਲੋਕ ਤੈਅ ਕਰਨ, ਖਾਸ ਕਰ ਤਰਨਤਾਰਨ ਦੇ ਲੋਕ ਤੈਅ ਕਰਨ ਕਿ ਉਹਨਾਂ ਨੂੰ ਕਿਹੋ ਜਿਹਾ ਲੀਡਰ ਚਾਹੀਦਾ ਏ। ਲੋਕਾਂ ਨੂੰ ਜੇਲ੍ਹ ਅੰਦਰ ਬੈਠਾ ਲੀਡਰ ਚਾਹੀਦਾ ਹੈ ਜਾਂ ਬਾਹਰ ਬੈਠਾ। ਸਿੱਧੇ ਤੌਰ ਤੇ ਅੰਮ੍ਰਿਤਪਾਲ ਸਿੰਘ ਤੇ ਨਿਸ਼ਾਨਾ ਸਾਧਦੇ ਨਜ਼ਰ ਆਏ ਨੇ ਰਾਜਾ ਵੜਿੰਗ। ਰਾਜਾ ਵੜਿੰਗ ਨੇ ਕਿਹਾ ਕਿ ਰਾਜਨੀਤਿਕ ਪਾਰਟੀਆਂ ਵੀ ਫੈਸਲਾ ਕਰਨ ਕਿ ਕਿਹੋ ਜਿਹਾ ਪੰਜਾਬ ਬਣਾਉਣਾ ਹੈ। ਕਈ ਸ਼ਹਾਦਤਾਂ ਦੇ ਮਗਰੋਂ ਹੱਸਦਾ ਵਸਦਾ ਪੰਜਾਬ ਬਣਿਆ ਹੈ ਤੇ ਅੱਜ ਦੇ ਪੰਜਾਬ ਲਈ ਕਾਂਗਰਸ ਨੇ ਬਹੁਤ ਸ਼ਹਾਦਤਾਂ ਦਿੱਤੀਆਂ ਨੇ। ਰਾਜਾ ਵੜਿੰਗ ਨੇ ਕਿਹਾ ਕਿ ਪੰਜਾਬ ਪਹਿਲਾਂ ਹੀ ਬਹੁਤ ਸੰਤਾਪ ਭੋਗ ਚੁੱਕਿਆ ਹੈ। ਤਾਂ ਸਿੱਧੇ ਤੌਰ ਤੇ ਨਿਸ਼ਾਨਾ ਅੰਮ੍ਰਿਤਪਾਲ ਸਿੰਘ, ਅਕਾਲੀ ਦਲ ਵਾਰਿਸ ਪੰਜਾਬ ਦੇ ਤੇ ਸਾਧਿਆ ਗਿਆ ਰਾਜਾ ਵੜਿੰਗ ਦੇ ਵੱਲੋਂ, ਕਿਉਂਕਿ ਖਡੂਰ ਸਾਹਿਬ ਤੋਂ ਪਹਿਲਾਂ ਅੰਮ੍ਰਿਤਪਾਲ ਸਿੰਘ ਰਿਕਾਰਡ ਤੋੜ ਵੋਟਾਂ ਦੇ ਨਾਲ ਜਿੱਤ ਪ੍ਰਾਪਤ ਉਹਨਾਂ ਦੇ ਵੱਲੋਂ ਕੀਤੀ ਗਈ ਸੀ ਤੇ ਹੁਣ ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣ ਹੈ ਤੇ ਜਿੱਥੇ ਜਿਹੜੇ ਸੰਦੀਪ ਸਿੰਘ ਨੇ ਉਹਨਾਂ ਦੇ ਭਰਾ ਮਨਦੀਪ ਸਿੰਘ ਨੂੰ ਉਮੀਦਵਾਰ ਐਲਾਨਿਆ ਗਿਆ ਹੈ ਤੇ ਜਿਸ ਨੂੰ ਲੈ ਕੇ ਰਾਜਾ ਵੜਿੰਗ ਦਾ ਇਹ ਤਿੱਖਾ ਪ੍ਰਤੀਕਰਮ ਕਿ ਹੁਣ ਤਰਨਤਾਰਨ ਦੇ ਲੋਕ ਹੀ ਫੈਸਲਾ ਕਰਨ ਕਿ ਹਿੰਦੁਸਤਾਨ ਬਣਾਉਣਾ ਹੈ ਜਾਂ ਖਾਲਿਸਤਾਨ।
ਇਸ ਮੰਚ ਤੋਂ ਇਹ ਵੀ ਸੁਨੇਹਾ ਦੇਣਾ ਚਾਹੁੰਦਾ ਕਿ ਇਹ ਰਾਜਨੀਤਿਕ ਪਾਰਟੀਆਂ ਫੈਸਲਾ ਕਰ ਲੈਣ ਕਿ ਅਗਲਾ ਪੰਜਾਬ ਅਸੀਂ ਕਿਹੋ ਜਿਹਾ ਬਣਾਉਣਾ ਹੈ। ਜੇ ਤਾਂ ਬੰਦੂਖੇ ਟਕੂਆਂ ਵਾਲਿਆਂ ਦਾ, ਫਰੌਤੀ ਵਾਲਿਆਂ ਦਾ ਪੰਜਾਬ ਬਣਾਉਣਾ ਹੈ ਤੇ ਤਰਨ ਤਾਰਨ ਦੇ ਲੋਕ ਵੀ ਇਸ ਗੱਲ ਦਾ ਫੈਸਲਾ ਕਰ ਲੈਣ, ਫਿਰ ਤਾਂ ਬਿਲਕੁਲ ਸਹੀ ਉਮੀਦਵਾਰ ਉਹਨਾਂ ਨੇ ਉਤਾਰਿਆ ਹੈ। ਜਿਸ ਤਰ੍ਹਾਂ ਪਤਾ ਲੱਗਦਾ ਕਿ ਬਾਹਰੋਂ ਗੈਂਗਸਟਰ ਫੋਨ ਕਰ ਰਿਹਾ, ਕੰਨ ਨੂੰ ਲਾ ਰਿਹਾ, ਲੋਕਾਂ ਤੋਂ ਫਰੌਤੀਆਂ ਲਈਆਂ ਵੀ ਹੈ, ਕਿਸੇ ਨੂੰ ਦੋ ਲੱਖ ਦੇਤਾ, ਕਿਸੇ ਨੂੰ ਲੱਖ ਦੇਤਾ, ਇਸ ਤਰ੍ਹਾਂ ਨਾਲ ਚੱਲ ਰਿਹਾ ਕੰਮ। ਇਹ ਪੰਜਾਬ ਦੇ ਲੋਕਾਂ ਨੇ ਤੇ ਤਰਨ ਤਾਰਨ ਦੇ ਲੋਕਾਂ ਨੇ ਫੈਸਲਾ ਕਰਨਾ ਇਸ ਜਿਮਨੀ ਚੋਣ ਚੋਂ। ਤੇ ਦੂਜੇ ਪਾਸੇ ਉਹ ਲੋਕ ਨੇ ਜਿਹੜੇ ਇੱਕ ਵੱਖਰੀ ਮੰਗ ਕਰਦੇ ਨੇ, ਆਪਣੀ ਮੰਗ ਕਰਦੇ ਨੇ। ਮੈਨੂੰ ਲੱਗਦਾ ਕਿ ਜਿਸ ਪਾਸੇ ਪੰਜਾਬ ਜਾ ਰਿਹਾ ਹੈ, ਪੰਜਾਬ ਨੇ ਬਹੁਤ ਸੰਤਾਪ ਭੋਗਿਆ ਹੈ। ਇੱਕ ਇਹ ਉਮੀਦਵਾਰ ਹੈ, ਐਸਾ ਉਮੀਦਵਾਰ ਹੈ, ਮੈਨੂੰ ਪਤਾ ਹੈ ਕਿ ਜਾਨਾਂ ਦਿੱਤੀਆਂ, ਸ਼ਹਾਦਤਾਂ ਦਿੱਤੀਆਂ ਪੰਜਾਬ ਨੇ, ਕਾਂਗਰਸ ਪਾਰਟੀ ਨੇ ਸ਼ਹਾਦਤਾਂ ਦਿੱਤੀਆਂ ਤੇ ਤਦ ਹੱਸਦਾ ਵਸਦਾ ਪੰਜਾਬ ਮੁੜ ਵਾਪਸ ਲਿਆ ਕੇ ਦਿੱਤਾ। ਸਾਨੂੰ ਹਿੰਦੁਸਤਾਨ ਚਾਹੀਦਾ, ਸਾਨੂੰ ਖਾਲਿਸਤਾਨ ਨਹੀਂ ਚਾਹੀਦਾ। ਅਸੀਂ ਹਿੰਦੁਸਤਾਨ ਦੇ ਵਾਸੀ ਹਾਂ ਔਰ ਇਹ ਫੈਸਲਾ ਤਰਨ ਤਾਰਨ ਦੇ ਲੋਕਾਂ ਨੇ ਲੈਣਾ ਪੈਣਾ ਹੈ ਕਿ ਸਾਡਾ ਜਿਹਨੂੰ ਅਸੀਂ ਵੋਟ ਪਾਉਣੇ ਹੈ, ਕੀ ਉਹ ਸਾਡੇ 'ਚ ਵਿਚਰੇਗਾ, ਕੰਮ ਕਰਾਏਗਾ, ਕਿ ਉਹ ਜੇਲ੍ਹ 'ਚ ਬੈਠਾ ਹੋਏਗਾ ਜਾਂ ਬਾਹਰ ਹੋਏਗਾ ਜਾਂ ਇੱਧਰ ਉੱਧਰ ਹੋਏਗਾ ਜਾਂ ਟੈਲੀਫੋਨ ਗੈਂਗਸਟਰ ਕੰਮ ਕਰਾਏਗਾ। ਇਹ ਫੈਸਲਾ ਤਰਨ ਤਾਰਨ ਦੀ ਲੋਕਾਂ ਨੇ ਇਹ ਫੈਸਲਾ ਲੈਣਾ ਕਿ ਅਸੀਂ ਚੁਣਾਵ 'ਚ ਕਿਹਨੂੰ ਵੋਟ ਪਾਉਣੀ ਹੈ।
ਤੇ ਉਧਰ ਰਾਜਾ ਵੜਿੰਗ ਦੇ ਖਾਲਿਸਤਾਨ ਵਾਲੇ ਬਿਆਨ ਤੇ ਨਿਹੰਗ ਬਾਬਾ ਹਰਜੀਤ ਸਿੰਘ ਰਸੂਲਪੁਰ ਦਾ ਵੀ ਬਿਆਨ ਸਾਹਮਣੇ ਆਇਆ ਹੈ। ਰਸੂਲਪੁਰ ਨੇ ਕਿਹਾ ਹੈ ਕਿ ਨਾ ਅਸੀਂ ਖਾਲਿਸਤਾਨ ਬਣਾਉਣਾ ਹੈ ਤੇ ਨਾ ਅਸੀਂ ਹਿੰਦੁਸਤਾਨ ਬਣਾਉਣਾ ਹੈ, ਅਸੀਂ ਤਾਂ ਅਖੰਡ ਭਾਰਤ ਬਣਾਉਣਾ ਹੈ। ਰਸੂਲਪੁਰ ਨੇ ਕਿਹਾ ਕਿ ਅਸੀਂ ਅਖੰਡ ਭਾਰਤ ਬਣਾਵਾਂਗੇ। ਦੱਸ ਦਈਏ ਕਿ ਰਾਜਾ ਵੜਿੰਗ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ, ਜਿਸ ਦੇ ਵਿੱਚ ਉਹਨਾਂ ਕਿਹਾ ਸੀ ਕਿ ਸਾਨੂੰ ਹਿੰਦੁਸਤਾਨ ਚਾਹੀਦਾ ਹੈ, ਖਾਲਿਸਤਾਨ ਨਹੀਂ। ਤਾਂ ਹੁਣ ਰਾਜਾ ਵੜਿੰਗ ਦੇ ਬਿਆਨ ਤੋਂ ਬਾਅਦ ਨਿਹੰਗ ਰਸੂਲਪੁਰ ਦਾ ਵੀ ਬਿਆਨ ਸਾਹਮਣੇ ਆਇਆ ਏ, ਜਿਸ ਦੇ ਵਿੱਚ ਉਹਨਾਂ ਨੇ ਵੱਲੋਂ ਰਾਜਾ ਵੜਿੰਗ ਨੂੰ ਜਵਾਬ ਦਿੱਤਾ ਗਿਆ। ਬਾਬਾ ਹਰਜੀਤ ਸਿੰਘ ਰਸੂਲਪੁਰ ਦਾ ਇਹ ਬਿਆਨ ਸਾਹਮਣੇ ਆਇਆ।
ਅਖੰਡ ਭਾਰਤ, ਨਾ ਅਸੀਂ ਹਿੰਦੁਸਤਾਨ ਬਣਾਉਣਾ, ਨਾ ਅਸੀਂ ਖਾਲਿਸਤਾਨ ਬਣਾਉਣਾ, ਨਾ ਕਿਸੇ ਨੂੰ ਬਣਾਉਣ ਦਵਾਂਗੇ। ਅਸੀਂ ਬਣਾਉਣਾ ਅਖੰਡ ਭਾਰਤ। ਅਸੀਂ ਭਾਰਤ ਦੇ ਵਾਸੀ ਹਾਂ ਤੇ ਅਸੀਂ ਅਖੰਡ ਭਾਰਤ ਬਣਾਉਣਾ, ਤੇ ਨਾ ਹੀ ਅਸੀਂ ਭਿੰਡਰਾਂ ਵਾਲੇ ਨੂੰ ਬਣਨ ਦਿੰਦੇ, ਨਾ ਅਸੀਂ ਅੰਮ੍ਰਿਤਪਾਲ ਨੂੰ। ਜਿਹੜੇ ਅੱਜ ਕੱਲ੍ਹ ਗੁੰਡੇ ਲੋਕ ਜਿਹੜੇ ਖਾਲਿਸਤਾਨ ਦੀ ਗੱਲ ਕਰਦੇ ਆ, ਇਹਨਾਂ ਦੇ ਅਗੇਂਸਟ ਵੱਡੀ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਜੋ ਪੰਜਾਬ ਦਾ ਮਾਹੌਲ ਨਾ ਖਰਾਬ ਹੋਵੇ।